Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਸਭ ਨਾਲੋਂ ਪਹਿਲਾਂ ਅੱਜ ਅਧਿਆਪਕ ਦਿਵਸ ਤੇ ਅਸੀਂ ਸਮੂਹ ਅਧਿਆਪਕਾਂ ਨੂੰ ਸ਼ੁਭ ਕਾਮਨਾਵਾਂ ਭੇਂਟ ਕਰਦੇ ਹਾਂ। ਅਸੀਂ ਸਮਝਦੇ ਹਾਂ ਵੀ 436 ਪੇਸ਼ੇ ਜਿਹੜੇ ਆ, ਉਹਨਾਂ ਨੂੰ ਸਿੱਖਣ ਵਾਸਤੇ ਇੱਕ ਅਧਿਆਪਕ ਦੀ ਜ਼ਰੂਰਤ ਹੈ। ਇਸ ਕਰਕੇ ਅਧਿਆਪਕ ਦੀ ਮਹੱਤਤਾ ਜਿਹੜੀ ਆ, ਉਹ ਕਾਫੀ ਜ਼ਿਆਦਾ ਸਾਡੇ ਸਮਾਜ ਦੇ ਵਿੱਚ। ਇਸ ਸ਼ੁਭ ਅਵਸਰ ਦੇ ਉੱਤੇ ਅਸੀਂ ਸਮੂਹ ਆਪਣੇ ਅਧਿਆਪਕ, ਜਿਹੜੇ ਸਾਡੇ ਟੀਚਰ ਆ, ਸਾਡੇ ਗੁਰੂ ਆ, ਉਹਨਾਂ ਨੂੰ ਅਸੀਂ ਸ਼ੁਭ ਕਾਮਨਾਵਾਂ Sangram TV ਵੱਲੋਂ ਪੇਸ਼ ਕਰਦੇ ਹਾਂ। ਅਸੀਂ ਜਾਣਦੇ ਹਾਂ ਵੀ ਅਜੋਕੇ ਦੌਰ ਦੇ ਵਿੱਚ ਅਧਿਆਪਕ 5000, 7000, 10,000 ਰੁਪਈਆ ਲੈ ਕੇ ਵੀ ਕੰਮ ਕਾਰ ਕਰ ਰਹੇ ਆ। ਨੌਕਰੀ ਉਹਨਾਂ ਦੀ ਸੁਰੱਖਿਅਤ ਨਹੀਂ, ਪੈਨਸ਼ਨਾਂ ਵੀ ਬਹੁਤੀਆਂ ਨਹੀਂ ਮਿਲਦੀਆਂ। ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਜਿਹੜੇ ਪੰਜਾਬ ਦੇ ਵਿੱਚ ਏਡਡ ਤੇ ਨਾਨ ਏਡਡ ਜਿਹੜੇ ਸਕੂਲ ਆ, ਉਹ ਇਸ ਵੇਲੇ 7601 ਸਕੂਲ ਦੀ ਗਿਣਤੀ ਹੈ, ਜਿਹਦੇ ਵਿੱਚ ਲਗਭਗ 30.63 ਲੱਖ ਵਿਦਿਆਰਥੀ ਜਿਹੜੇ ਆ ਸਿੱਖਿਆ ਪ੍ਰਾਪਤ ਕਰ ਰਹੇ ਆ। ਦੂਜੇ ਬੰਨੇ ਜਿਹੜੇ ਸਰਕਾਰੀ ਸਕੂਲ ਆ, 19,243 ਸਕੂਲ ਨੇ ਸਾਡੇ ਪੰਜਾਬ ਦੇ, ਜਿਸ ਵਿੱਚ 26.69 ਲੱਖ ਵਿਦਿਆਰਥੀ ਜਿਹੜੇ ਆ ਉਹ ਸਿੱਖਿਆ ਪ੍ਰਾਪਤ ਕਰ ਰਹੇ ਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਜਦੋਂ ਇਹਨਾਂ ਦੋਨਾਂ ਨੂੰ ਕੰਪੇਅਰ ਕਰਦੇ ਹਾਂ, ਮੁਕਾਬਲਾ ਕਰਦੇ ਹਾਂ, ਏਡਡ ਨਾਨ ਏਡਡ ਜਿਹੜੇ ਸਕੂਲ ਆ ਉਹਨਾਂ ਦੀ ਇੱਕ ਕੈਟਾਗਰੀ ਤੇ ਸਰਕਾਰੀ ਸਕੂਲਾਂ ਦੀ ਤੇ ਵਿਦਿਆਰਥੀਆਂ ਦੀ ਗਿਣਤੀ ਦਾ ਜਦੋਂ ਅਸੀਂ ਦੇਖਦੇ ਹਾਂ, ਇਹ ਬਹੁਤ ਵਿਦਿਆਰਥੀ ਜਿਹੜੇ ਆ ਉਹਨਾਂ ਸਕੂਲਾਂ ਦੇ ਵਿੱਚ ਤੇ ਜਿੱਥੇ ਅਧਿਆਪਕਾਂ ਦੀ ਗਿਣਤੀ ਬਹੁਤ ਘੱਟ ਹੈ, ਬਹੁਤ ਨਿਗੂਣੀ ਗਿਣਤੀ ਹੈ, ਉਸ ਨਿਗੂਣੀ ਗਿਣਤੀ ਨੂੰ ਵੀ ਬਹੁਤੀਆਂ ਸਹੂਲਤਾਂ ਨਹੀਂ ਮਿਲਦੀਆਂ। ਇੱਕ ਪਾਸੇ ਇਹ ਦਾਅਵਾ ਕੀਤਾ ਜਾਂਦਾ ਵੀ ਗਿੱਗ ਵਰਕਰ ਤੇ ਪਲੇਟਫਾਰਮ ਵਰਕਰ ਜਿਹੜੇ ਆ ਉਹਨਾਂ ਨੂੰ ਵੀ ਸਮਾਜਿਕ ਸੁਰੱਖਿਆ ਮੁਹੱਈਆ ਕਰਵਾਈ ਜਾਏਗੀ, ਤੇ ਸਾਡੇ ਇਹਨਾਂ ਅਧਿਆਪਕਾਂ ਨੂੰ ਜਿਹੜੇ ਏਡਡ ਤੇ ਨਾਨ ਏਡਡ ਸਕੂਲਾਂ ਦੇ ਵਿੱਚ ਕੰਮ ਕਾਰ ਕਰਦੇ ਆ, ਉਹਨਾਂ ਦੀ ਸਮਾਜਿਕ ਸੁਰੱਖਿਆ ਵੀ ਜਿਹੜੀ ਆ ਉਸ ਢੰਗ ਦੀ ਨਹੀਂ। ਇਹੋ ਜਿਹੇ ਮੌਕੇ ਦੇ ਉੱਤੇ ਵੀ ਫਿਰ ਵੀ ਅਸੀਂ ਉਹਨਾਂ ਦੇ ਮਹਾਨ ਕਾਰਜ ਨੂੰ, ਜਿਹੜੇ ਅਧਿਆਪਕ ਜਨ ਆ ਸਾਡੇ, ਜਿਹੜੇ ਸਾਡੇ ਗੁਰੂ ਸਮਾਨ ਹੁੰਦੇ ਆ, ਉਹਨਾਂ ਨੂੰ ਅਸੀਂ ਸ਼ੁਭ ਕਾਮਨਾਵਾਂ ਭੇਂਟ ਕਰਦੇ ਹਾਂ। ਅਗਲੀ ਖਬਰ ਅਸੀਂ ਲੈਣੀ ਚਾਹਾਂਗੇ ਹੜ੍ਹਾਂ ਦੇ ਸੰਬੰਧ ਦੇ ਵਿੱਚ। ਪੰਜਾਬ ਦੇ ਵਿੱਚ ਹੁਣ ਤੱਕ 43 ਜਿਹੜੀਆਂ ਜਾਨਾਂ ਜਿਹੜੀਆਂ ਜਾ ਚੁੱਕੀਆਂ। 43 ਜਾਨਾਂ ਦੇ ਮੁਕਾਬਲੇ ਜਿਹੜਾ ਸਾਨੂੰ ਜਿਹੜੀ ਮਦਦ ਪੰਜਾਬ ਨੂੰ ਜਿਹੜੀ ਆ ਉਹ ਹਾਲੇ ਤੱਕ ਕੋਈ ਬਹੁਤੀ ਕੋਈ ਆਸ ਜਾਪਦੀ ਨਹੀਂ। ਹਾਲੇ ਤੇ ਸਿਰਫ ਗੱਲਾਂ ਦੀਆਂ ਗੱਲਾਂ ਹੀ ਆ, ਡਾਰਾਂ ਦੀਆਂ ਡਾਰਾਂ ਹੀ ਬਣੀਆਂ ਪਈਆਂ ਨੇ। ਸ਼ਿਵਰਾਜ ਚੌਹਾਨ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਕੱਲ੍ਹ ਪੰਜਾਬ ਦਾ ਦੌਰਾ ਕੀਤਾ। ਅਸੀਂ ਸੋਚਦੇ ਸਾਰੇ ਹੀ ਸੀ ਵੀ ਇਸ ਮੌਕੇ ਦੇ ਉੱਤੇ ਉਹ ਕੁਛ ਨਾ ਕੁਛ ਜਿਹੜੀ ਆ ਉਹ ਰਾਹਤ ਭਰੀ ਖਬਰ ਲੈ ਕੇ ਆਉਣਗੇ, ਕੋਈ ਮਦਦ ਦਾ ਐਲਾਨ ਕਰਕੇ ਜਾਣਗੇ। ਹਾਲਾਂਕਿ ਮੁੱਢਲੀ ਮਦਦ ਤੇ ਐਲਾਨੀ ਜਾ ਸਕਦੀ ਸੀ, ਉਹਦੀਆਂ ਵੀ ਹਾਲੇ ਰਿਪੋਰਟਾਂ ਹੀ ਰਿਪੋਰਟਾਂ ਨੇ। ਇੱਕ ਪਾਸੇ ਪੰਜਾਬ ਦੇ ਗਵਰਨਰ ਨੇ ਪੰਜ ਜ਼ਿਲ੍ਹਿਆਂ ਦੀ ਜਿਹੜੀ ਆ ਰਿਪੋਰਟ ਸੌਂਪੀ ਆ ਸ਼ਿਵਰਾਜ ਚੌਹਾਨ ਹੋਣਾਂ ਨੂੰ। ਇਹ ਰਿਪੋਰਟ ਜਿਹੜੀ ਆ ਸੌਂਪਣ ਦਾ ਅਰਥ ਉਹ ਕਿਹੜੇ ਅੰਕੜੇ ਇਕੱਠੇ ਕਰਨੇ ਨੇ, ਜਿਹਦੇ 'ਚ ਹਾਲੇ ਤੱਕ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਹੈਗੀ ਤੇ ਵੀ ਪੈਸੇ ਉਹਨਾਂ ਨੇ ਕਿੰਨੇ ਕੁ ਦੇਣੇ ਨੇ। ਕੇਜਰੀਵਾਲ ਹੋਣਾਂ ਨੇ ਵੀ ਆਖਰ ਜਿਹੜਾ ਪੰਜਾਬ ਦਾ ਦੌਰਾ ਕੱਲ੍ਹ ਕੀਤਾ, ਜਿਹੜੇ ਸਰਕਾਰ ਚਲਾ ਰਹੇ ਨੇ, ਜਿਨ੍ਹਾਂ ਦੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਜੇ ਉਸ ਦਾ ਮੁਖੀ ਜਿਹੜਾ ਆ ਉਹ ਇੰਨੇ ਦਿਨਾਂ ਬਾਅਦ ਦਿਖਾਈ ਦਿੱਤਾ ਤਾਂ ਸਮਝ ਲੱਗਦੀ ਆ ਵੀ ਆਮ ਆਦਮੀ ਪਾਰਟੀ ਵੀ ਇਸ ਮੁੱਦੇ ਨੂੰ ਲੈ ਕੇ ਕਿੰਨੀ ਕੁ ਸੀਰੀਅਸ ਦਿਖਾਈ ਜਿਹੜੀ ਆ ਉਹ ਦੇ ਰਹੀ ਆ। ਇੱਕ ਪਾਸੇ ਪੰਜਾਬ ਦੀ ਸਰਕਾਰ ਜਿਹੜੀ ਆ 2000 ਕਰੋੜ ਰੁਪਏ ਦੀ ਉਹ ਮੰਗ ਕਰ ਰਹੀ ਹੈ ਵੀ ਮੁੱਢਲੀ ਸਹਾਇਤਾ ਤੇ ਸਾਨੂੰ ਇੰਨੀ ਦੇ ਦਿਓ, ਤੇ ਨਾਲ ਉਹਨਾਂ ਨੇ ਕਿਹਾ ਵੀ ਸਾਡੇ 60,000 ਕਰੋੜ ਰੁਪਇਆ ਜਿਹੜਾ ਸਾਡਾ ਬਕਾਇਆ ਉਹ ਵੀ ਹੁਣ ਇਸ ਮੌਕੇ ਦੇ ਉੱਤੇ ਦੇ ਦਿਓ ਤਾਂ ਜੋ ਅਸੀਂ ਆਪਣਾ ਜਿਹੜਾ ਆ ਉਹ ਕੰਮਕਾਰ ਚਲਾ ਸਕੀਏ। ਇਹ ਬਹੁਤ ਵੱਡੇ ਸਵਾਲ ਨੇ ਸਾਡੇ ਸਾਹਮਣੇ ਜਿਨ੍ਹਾਂ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ। ਫਿਲਮੀ ਸਿਤਾਰੇ ਜਿਨ੍ਹਾਂ ਦੇ ਵਿੱਚ ਦਿਲਜੀਤ ਦੋਸਾਂਝ ਵੀ ਸ਼ਾਮਲ ਹੈ, ਇਹਨਾਂ ਨੇ ਬਹੁਤ ਸਾਰਿਆਂ ਨੇ ਐਲਾਨ ਕੀਤਾ ਕਿ ਅਸੀਂ ਕੁਛ ਪਿੰਡਾਂ ਨੂੰ, ਕੁਛ ਘਰਾਂ ਨੂੰ, ਕੁਛ ਇਲਾਕਿਆਂ ਨੂੰ ਅਸੀਂ ਉਹਨਾਂ ਦੀ ਮੁੜ ਵਸੇਵੇ ਵਾਸਤੇ ਜਿਹੜਾ ਆ ਉੱਦਮ ਕਰਾਂਗੇ। ਜਿਹੜਾ ਵੀ ਕੋਈ ਕਰ ਸਕਦਾ, ਮੁੜ ਵਸੇਵਾ ਬਹੁਤ ਵੱਡਾ ਸਵਾਲ ਬਣਨਾ ਸਾਡੇ ਲਈ, ਸਾਰਿਆਂ ਲਈ। ਮੁੜ ਵਸੇਵਾ ਜਿਹੜਾ ਹੋਣਾ ਚਾਹੀਦਾ, ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਆ, ਜਿੱਥੇ ਜਿੱਥੇ ਵੀ ਹੜ੍ਹ ਦਾ ਨੁਕਸਾਨ ਹੋਇਆ, ਇਹਨਾਂ ਦਾ ਵੀ ਸਵਾਗਤ ਕਰਨਾ ਬਣਦਾ। ਦੂਜੇ ਪਾਸੇ ਮਾਈਨਿੰਗ ਨੂੰ ਲੈ ਕੇ ਹੁਣ ਫੇਰ ਦੁਬਾਰਾ ਤੋਂ ਚਰਚਾ ਚੱਲੀ ਆ ਵੀ ਆਖਰ ਮਾਈਨਿੰਗ ਕਾਰਨ ਇਹ ਹੜ੍ਹਾਂ ਦਾ ਜਿਹੜਾ ਬਹੁਤ ਵੱਡਾ ਗੰਭੀਰ ਜਿਹੜਾ ਮਸਲਾ ਸਾਡੇ ਸਾਹਮਣੇ ਆਇਆ। ਕੱਲ੍ਹ ਫਿਲੌਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਸਾਰੀ ਰਾਤ ਉਹਨਾਂ ਨੇ ਪਹਿਰਾ ਇਸ ਗੱਲ ਕਰਕੇ ਲਾਇਆ, ਉਹਨਾਂ ਨੂੰ ਖਬਰ ਇਹ ਮਿਲੀ ਕਿ ਲੁਧਿਆਣੇ ਵਾਲੇ ਪਾਸਿਓਂ ਕਿਉਂਕਿ ਕਾਫੀ ਮਾਈਨਿੰਗ ਹੋਈ ਆ, ਪਾਣੀ ਉੱਧਰ ਨੂੰ ਜ਼ਿਆਦਾ ਜਾ ਰਿਹਾ, ਉੱਥੇ ਡੂੰਘ ਪਏ ਜਿਹੜੇ ਆ, ਮਤਲਬ ਖੱਡਾਂ ਜਿਹੜੀਆਂ ਆ ਉਹਨਾਂ ਦੇ ਵਿੱਚ ਪਾਣੀ ਜ਼ਿਆਦਾ ਇੱਕਦਮ ਰਫ਼ਤਾਰ ਨਾਲ ਜਾਣ ਨਾਲ ਉੱਧਰ ਖਤਰੇ ਵੱਧ ਗਏ, ਤਾਂ ਪਾਣੀ ਇੱਧਰ ਨੂੰ ਫਿਲੌਰ ਵਾਲੇ ਪਾਸੇ ਵੱਲ ਨੂੰ ਤੋੜਨ ਵਾਸਤੇ ਮਸ਼ੀਨਾਂ ਪਹੁੰਚ ਗਈਆਂ। ਸਾਰੀ ਰਾਤ ਲੋਕ ਠੀਕਰੀ ਪਹਿਰਾ ਲਾ ਕੇ ਬੈਠੇ ਰਹੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਮਾਈਨਿੰਗ ਜਿਹੜੇ ਆ ਬਹੁਤ ਵੱਡਾ ਕੁਐਸਚਨ ਆ, ਜਿਹਦੇ ਕਰਕੇ ਵੀ ਇਹ ਹੜ੍ਹ ਜਿਹੜੇ ਆ ਉਹ ਆ ਰਹੇ ਆ, ਹੜ੍ਹਾਂ ਦਾ ਨੁਕਸਾਨ ਵੱਧ ਹੋ ਰਿਹਾ ਮਾਈਨਿੰਗ ਕਾਰਨ। ਤੇ ਸੁਪਰੀਮ ਕੋਰਟ ਨੇ ਕੱਲ੍ਹ ਇਹ ਵੀ ਕਿਹਾ ਕਿ ਜਿਹੜੇ ਦਰਖਤ ਕੱਟੇ ਜਾ ਰਹੇ ਆ, ਇਹ ਵੀ ਇੱਕ ਹੜ੍ਹਾਂ ਦਾ ਜਿਹੜਾ ਕਾਰਨ ਬਣਦਾ। ਇਹ ਉਸ ਵੇਲੇ ਹੀ ਫੈਸਲੇ ਜਿਹੜੇ ਸਾਹਮਣੇ ਆਉਂਦੇ ਨੇ ਜਦੋਂ ਸਾਡੇ ਵੱਡੇ ਨੁਕਸਾਨ ਹੋ ਰਹੇ ਹੁੰਦੇ ਨੇ। ਅੱਗੇ ਪਿੱਛੇ ਅਸੀਂ ਸਾਰੇ ਦੇ ਸਾਰੇ ਜਿਹੜੇ ਸੁੱਤੇ ਪਏ ਹੁੰਦੇ ਆ, ਕਦੀ ਇਹਨਾਂ ਦੇ ਉੱਤੇ ਕੋਈ ਬਹੁਤੀ ਅਸੀਂ ਗੰਭੀਰਤਾ ਦੇ ਨਾਲ ਚਰਚਾ ਜਿਹੜੀ ਆ ਉਹ ਨਹੀਂ ਕਰਦੇ, ਤੇ ਸਾਡੇ ਨੁਕਸਾਨ ਜਿਹੜੇ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ।
ਅਗਲੀ ਖਬਰ ਅਸੀਂ ਲੈਣੀ ਚਾਹਾਂਗੇ, ਭਾਰਤ ਦਾ ਇੱਕ ਸੂਬਾ ਮਨੀਪੁਰ ਹੈ, ਉਹਦੇ ਵਿੱਚ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ ਕੁਕੀ-ਜ਼ੋ ਸਮੂਹਾਂ ਨੇ। ਕੇਂਦਰ ਦੇ ਨਾਲ ਕਿਹਾ ਆ ਵੀ ਮਨੀਪੁਰ ਦੀ ਖੇਤਰੀ ਅਖੰਡਤਾ ਕਾਇਮ ਰੱਖਣ ਲਈ ਤੇ ਨਾਲ ਹੀ ਕੈਂਪਾਂ ਨੂੰ ਸੁਰੱਖਿਅਤ ਥਾਵਾਂ ਤੇ ਸੰਵੇਦਨਸ਼ੀਲ ਥਾਵਾਂ ਤੋਂ ਦੂਰ ਲੈ ਕੇ ਜਾਣ ਲਈ ਉਹਨਾਂ ਨੇ ਸਹਿਮਤੀ ਦਿੱਤੀ ਹੈ। ਕਮਾਲ ਇਸ ਗੱਲ ਦੀ ਹੈ ਵੀ ਮੈਤੇਈ ਤੇ ਕੁਕੀ ਦੋ ਜਿਹੜੇ ਸਮੂਹ ਜਿਨ੍ਹਾਂ ਦੀ ਆਪਸ ਵਿੱਚ ਹੀ ਬਹੁਤ ਮਤਲਬ ਮਸਲੇ ਖੜ੍ਹੇ ਹੋਏ ਸੀਗੇ, ਮਈ 2023 ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਹਾਲੇ ਸੰਭਾਵੀ ਦੌਰਾ ਜਿਹੜਾ ਹਾਲੇ ਕਿਹਾ ਜਾ ਰਿਹਾ ਵੀ ਜਾ ਸਕਦੇ ਆ, ਹਾਲੇ ਕੋਈ ਪੱਕਾ ਨਹੀਂ, ਉਦੋਂ ਦੇ ਉਹ ਉੱਥੇ ਗਏ ਹੀ ਨਹੀਂ ਹੈਗੇ। ਕਮਾਲ ਇਸ ਗੱਲ ਦੀ ਆ ਵੀ ਇੱਕ ਸੂਬੇ ਦੇ ਵਿੱਚ ਐਡੇ ਵੱਡੇ ਮਸਲੇ ਬਣੇ ਹੋਣ, ਉੱਥੇ ਦੋ ਸਮੂਹ ਜਿਹੜੇ ਆਪਸ ਵਿੱਚ ਹੀ ਲੜ ਰਹੇ ਹੋਣ, ਬਹੁਤ ਮਾੜੀਆਂ ਘਟਨਾਵਾਂ ਇਸ ਅਰਸੇ ਦੇ ਦੌਰਾਨ ਵਾਪਰੀਆਂ ਹੋਣ, ਉਹਨਾਂ ਦੀ ਵਾਹੀ ਧਾਈ ਲੈਣ ਵਾਸਤੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਮਾਂ ਹੀ ਨਹੀਂ ਬਚਿਆ ਹੈਗਾ। ਹੁਣ ਕਿਹਾ ਜਾਂਦਾ ਵੀ ਉਹ ਉੱਥੇ ਜਾਣਗੇ ਤੇ ਉਹ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਸਮਝੌਤਾ ਜਿਹੋ ਜਿਹਾ ਵੀ ਹੋਇਆ, ਉਹੋ ਜਿਹੇ ਤੇ ਦਸਤਖਤ ਹੋਏ ਆ, ਜੇ ਉੱਥੇ ਕੁਛ ਅਮਨ ਚੈਨ ਹੋਵੇ, ਦੋਨਾਂ ਭਾਈਚਾਰਿਆਂ ਦੇ ਆਪਸ ਵਿੱਚ ਹੀ ਮਿੱਤਰਤਾ ਬਣੇ, ਤੇ ਅਸੀਂ ਇਹਦਾ ਸਵਾਗਤ ਕਰਦੇ ਹਾਂ। ਅਗਲੀ ਖਬਰ ਅਸੀਂ ਲੈਣੀ ਚਾਹਾਂਗੇ ਵੀ ਚੰਡੀਗੜ੍ਹ ਵਾਸਤੇ ਇੱਕ ਨਵਾਂ ਸਰਵਿਸ ਰੂਲ ਦਾ ਫੈਸਲਾ ਕੀਤਾ ਗਿਆ, ਐਲਾਨ ਕੀਤਾ ਗਿਆ, ਜਿਹਦੇ ਵਿੱਚ ਜੇ ਕੋਈ ਡੈਪੂਟੇਸ਼ਨ ਤੇ ਕੋਈ ਮੁਲਾਜ਼ਮ ਜਾਂਦਾ, ਉਹਦੇ ਲਈ ਜਿਹੜੇ ਯੂਟੀ ਦੇ ਪ੍ਰਸ਼ਾਸਕ ਨੇ ਉਹਨਾਂ ਦੀ ਸਹਿਮਤੀ ਜ਼ਰੂਰੀ ਆ। ਇਹ ਸਮਝਿਆ ਜਾਂਦਾ ਵੀ ਪੰਜਾਬ ਤੇ ਹਰਿਆਣਾ ਦਾ ਜਿਹੜਾ ਇੱਕ ਕਿਸਮ ਦੇ ਨਾਲ ਮੁਲਾਜ਼ਮਾਂ ਵਾਲੇ ਮੁੱਦੇ ਦੇ ਉੱਤੇ ਅਧਿਕਾਰ ਬਿਲਕੁਲ ਖਤਮ ਹੋ ਗਿਆ। ਇਹ ਅਧਿਕਾਰ ਜਿਹੜਾ ਪਹਿਲਾਂ ਸੀਗਾ, ਕਿਸੇ ਵੇਲੇ 60-40 ਦਾ ਕਿਹਾ ਜਾਂਦਾ ਹੁੰਦਾ ਸੀ ਵੀ 60% ਜਿਹੜੇ ਆ ਉਹ ਮੁਲਾਜ਼ਮ ਪੰਜਾਬ ਚੋਂ ਲਏ ਜਾਣੇ ਆ, 40% ਹਰਿਆਣੇ ਦੇ ਹੋਣਗੇ। ਹੁਣ ਉਹ ਸਾਰਾ ਹੀ ਰਾਹ ਪੱਧਰਾ ਹੋ ਗਿਆ। ਇੱਕ ਕਿਸਮ ਦੇ ਨਾਲ ਪੰਜਾਬ ਤੇ ਹਰਿਆਣਾ ਦਾ ਅਧਿਕਾਰ ਜਿਹੜਾ ਆ ਉਹ ਖਤਮ ਹੋ ਗਿਆ ਚੰਡੀਗੜ੍ਹ ਤੋਂ, ਤੇ ਚੰਡੀਗੜ੍ਹ ਦੇ ਆਪਣੇ ਜਿਹੜੇ ਨਵੇਂ ਸਰਵਿਸ ਰੂਲ ਮੁਲਾਜ਼ਮਾਂ ਲਈ ਜਿਹੜੇ ਆ ਉਹ ਸਾਹਮਣੇ ਆ ਗਏ ਨੇ। ਅਗਲੀ ਖਬਰ ਅਸੀਂ ਜਿਹੜੀ ਲੈਣੀ ਚਾਹਾਂਗੇ ਉਹ ਹੈ ਹਰਿਆਣਾ ਕੌਸ਼ਲ ਰੁਜ਼ਗਾਰ ਨਿਗਮ ਵੱਲੋਂ ਇਜ਼ਰਾਈਲ ਲਈ ਭਰਤੀ ਦੀ ਯੋਜਨਾ ਆ। ਇਜ਼ਰਾਈਲ ਦੇ ਵਿੱਚ ਬੰਦੇ ਭੇਜਣੇ ਆ, ਜਿਨ੍ਹਾਂ ਨੂੰ ਕਿਹਾ ਜਾਂਦਾ 1,37,000 ਰੁਪਏ ਪ੍ਰਤੀ ਮਹੀਨਾ ਜਿਹੜਾ ਆ ਉਹਨਾਂ ਨੂੰ ਉੱਥੇ ਦਿੱਤਾ ਜਾਣਾ। ਦਿਵਿਆਂਗ ਜਿਹੜੇ ਉੱਥੋਂ ਹੈਗੇ ਆ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਇਹ ਜਾਣਗੇ ਤੇ ਉਹਦੇ ਲਈ 5000 ਭਰਤੀ ਜਿਹੜੀ ਆ ਉਹ ਕੀਤੀ ਜਾਣੀ ਆ। ਤੇ ਉਹਦੇ ਲਈ ਸ਼ਰਤਾਂ ਜਿਹੜੀਆਂ ਆ ਉਹ ਕਹੀਆਂ ਜਾਂਦੀਆਂ ਵੀ 1 ਲੱਖ ਰੁਪਈਆ ਤੇ ਉਹਦੇ ਕੋਲ ਹੋਣਾ ਚਾਹੀਦਾ, ਤੇ ਉਹ ਲਗਭਗ ਸ਼ਰਤਾਂ ਜਿਹੋ ਜਿਹੀਆਂ ਪੁਲਿਸ ਮੁਲਾਜ਼ਮਾਂ ਦੀ ਭਰਤੀ ਵੇਲੇ ਉਹਦਾ ਕੱਦ ਕਾਠ, ਭਾਰ ਤੇ ਹੋਰ ਸਾਰਾ ਕੁਛ ਜਿਹੜਾ ਆ ਉਹ ਉਹਨਾਂ ਨੇ ਚੈੱਕ ਕਰਕੇ ਉਹਦਾ ਬਕਾਇਦਾ ਮੈਡੀਕਲ ਕਰਕੇ ਉੱਥੇ ਲੈ ਕੇ ਜਾਣ ਦਾ ਜਿਹੜਾ ਉਹਨਾਂ ਨੇ ਯੋਜਨਾ ਬਣਾਈ ਆ। ਉੱਥੇ ਜੰਗ ਦੀ ਭੱਠੀ ਦੇ ਵਿੱਚ ਸਾਡੀ ਬੇਰੁਜ਼ਗਾਰ ਫੌਜ ਨੂੰ ਜਿਹੜਾ ਆ ਝੋਕਣ ਦਾ ਜਿਹੜਾ ਆ ਪ੍ਰੋਗਰਾਮ ਜਿਹੜਾ ਬਣਾਇਆ ਜਾ ਰਿਹਾ। ਇਹ ਇਜ਼ਰਾਈਲ ਦੇ ਵਿੱਚ ਜਿਹੜੇ ਜਿਹੜੇ ਬੰਦੇ ਜਾਣਗੇ, ਉੱਥੇ ਦੇ ਹਾਲਾਤ ਕੀ ਨੇ, ਉਹ ਸਾਨੂੰ ਸਾਰਿਆਂ ਨੂੰ ਪਤਾ ਆ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਟਰੰਪ ਦੀ ਯੋਜਨਾ ਜਿਹੜੀ ਆ ਇਜ਼ਰਾਈਲ ਦੇ ਮੁੱਦੇ ਦੇ ਉੱਤੇ ਵੀ ਇੱਕ ਹੋਰ ਸਾਹਮਣੇ ਆਈ ਹੈ। ਉਹ ਇਹ ਹੈ ਵੀ ਇਜ਼ਰਾਈਲ ਦੇ ਵਿੱਚ ਜਿਹੜੀ ਗਾਜ਼ਾ ਦੇ ਉੱਤੇ ਉਹ ਲਗਾਤਾਰ ਹਮਲਾ ਕਰ ਰਿਹਾ ਤੇ ਹੁਣ ਉਹ ਗਾਜ਼ਾ ਪੱਟੀ ਨੂੰ ਪੂਰੀ ਤਰ੍ਹਾਂ ਕਬਜ਼ੇ 'ਚ ਲੈਣ ਤੋਂ ਬਾਅਦ ਉਹ ਦੁਬਈ ਵਾਂਗ ਉੱਥੇ ਪਾਰਕਾਂ ਬਣਾਉਣ, ਉੱਥੇ ਉਹਨੂੰ ਟੂਰਿਸਟ ਪਲੇਸ ਵਾਂਗੂ ਵਿਕਸਿਤ ਕਰਨ ਦੀਆਂ ਯੋਜਨਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਇਹ ਟਰੰਪ ਵੱਲੋਂ ਲਗਾਤਾਰ ਇੱਕ ਪ੍ਰੋਜੈਕਟ ਦੀ ਨਿਗਰਾਨੀ ਕੀਤੀ ਜਾ ਰਹੀ ਆ। ਉਸ ਪ੍ਰੋਜੈਕਟ ਦੇ ਵਿੱਚ ਉੱਥੇ ਇਨਵੈਸਟਮੈਂਟ ਕੀਤੀ ਜਾਣੀ ਆ ਤੇ ਫਿਰ ਉਹਦੇ ਤੋਂ ਕਾਫੀ ਜਿਹੜੀ ਆ ਕਮਾਈ ਕੀਤੀ ਜਾਣੀ ਆ। 23 ਮਹੀਨਿਆਂ ਤੋਂ ਜਿਹੜੇ ਆ ਲਗਾਤਾਰ ਹਮਲੇ ਜਾਰੀ ਨੇ ਗਾਜ਼ਾ ਦੇ ਉੱਤੇ ਤੇ ਗਾਜ਼ਾ ਰਿਵੇਰਾ ਦੇ ਨਾਮ ਦੇ ਉੱਤੇ ਉਹ ਪ੍ਰੋਜੈਕਟ ਜਿਹੜਾ ਆ ਉਹ ਬਣਾਇਆ ਜਾਣਾ। ਉਹ ਸੈਰਗਾਹ ਜਿਹੜੀ ਬਣਾਈ ਜਾਣੀ ਆ, ਉਹਦੇ ਵਿੱਚ ਕਿਹਾ ਜਾਂਦਾ ਆ ਵੀ ਗਾਜ਼ਾ ਦੇ ਵਿੱਚੋਂ ਜਿਹੜੇ ਛੱਡਣ ਵਾਲੇ ਲੋਕ ਆ, ਜਿਹੜੇ ਫਲਸਤੀਨੀ ਲੋਕ ਆ, ਉਹਨਾਂ ਨੂੰ 4 ਲੱਖ ਰੁਪਏ ਤੇ 4 ਸਾਲ ਦਾ ਮਕਾਨ ਕਿਰਾਇਆ ਵੀ ਨਾਲ ਦਿੱਤਾ ਜਾਏਗਾ, ਜਿੱਥੇ ਕਿਤੇ ਉਹ ਜਾ ਕੇ ਰਹਿਣਗੇ। 1 ਸਾਲ ਲਈ ਭੋਜਨ ਵੀ ਦਿੱਤਾ ਜਾਣਾ। ਉੱਥੋਂ ਲੋਕਾਂ ਨੂੰ ਉਜਾੜ ਕੇ, ਉਜਾੜਨ ਤੋਂ ਬਾਅਦ ਸੈਰਗਾਹ ਬਣਾਉਣੀ, ਸੈਰਗਾਹ ਬਣਾਉਣ ਤੋਂ ਬਾਅਦ ਉਹਦੀ ਕਮਾਈ ਕਰਨੀ। ਇਹ ਅਸਲੀ ਜਿਹੜੇ ਮਨਸ਼ੇ ਜਿਹੜੇ ਆ ਉਹ ਹੁਣ ਹੌਲੀ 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 ਸਾਹਮਣੇ ਆ ਰਹੇ ਨੇ। ਅਮਰੀਕਾ ਜਿਹੜਾ ਆ ਇਜ਼ਰਾਈਲ ਨੂੰ ਜਿਸ ਢੰਗ ਦੇ ਨਾਲ ਮਦਦ ਕਰਦਾ, ਜਿਸ ਢੰਗ ਦੇ ਨਾਲ ਫਲਸਤੀਨੀਆਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਆ, ਉਹਦਾ ਪ੍ਰੋਜੈਕਟ, ਉਹਦਾ ਇੱਕ ਨਕਸ਼ਾ ਜਿਹੜਾ ਗਾਜ਼ਾ ਰਿਵੇਰਾ ਦੇ ਨਾਂ ਦੇ ਨਾਲ ਸਾਹਮਣੇ ਆ ਰਿਹਾ। ਅਗਲੀ ਖਬਰ ਜਿਹੜੀ ਅਸੀਂ ਲੈਣੀ ਚਾਹਾਂਗੇ ਵੀ ਇੰਦੌਰ ਦੀ ਇੱਕ ਖਬਰ ਹੈ, ਜਿਹਨੂੰ ਕਈ ਵਾਰੀ ਸਾਫ਼ ਸੁਥਰਾ ਸ਼ਹਿਰ ਜਿਹੜਾ ਐਲਾਨਿਆ ਜਾ ਚੁੱਕਿਆ, ਉਸ ਦੇ ਸਰਕਾਰੀ ਹਸਪਤਾਲ ਦੇ ਵਿੱਚ ਦੋ ਬੱਚਿਆਂ ਦੀ ਮੌਤ ਹੋਈ ਆ। ਹਸਪਤਾਲ ਦੇ ਵਿੱਚ ਉਹ ਦੱਸੀ ਜਾਂਦੀ ਹੈ ਕਿ ਮੌਤ ਚੂਹਿਆਂ ਦੇ ਕੱਟਣ ਦੇ ਨਾਲ ਹੋਈ ਆ। ਚੂਹਿਆਂ ਦੇ ਕੱਟਣ ਤੋਂ ਬਾਅਦ, ਬੱਚਿਆਂ ਦੀ ਮੌਤ ਤੋਂ ਬਾਅਦ ਮਨੁੱਖੀ ਅਧਿਕਾਰ ਕਮਿਸ਼ਨ ਨੇ ਵੀ ਨੋਟਿਸ ਲਿਆ ਤੇ ਉਹ ਤੋਂ ਬਾਅਦ ਰਾਜਨੀਤੀ ਵੀ ਸ਼ੁਰੂ ਹੋਈ ਆ। ਉਹਦੇ ਵਿੱਚ ਰਾਹੁਲ ਗਾਂਧੀ ਨੇ ਵੀ ਬਿਆਨ ਜਾਰੀ ਕੀਤੇ ਨੇ, ਸਵਾਲ ਖੜ੍ਹੇ ਕੀਤੇ ਨੇ ਵੀ ਜੇ ਸਾਡੇ ਦੇਸ਼ ਦੇ ਵਿੱਚ ਚੂਹਿਆਂ ਦੇ ਕੱਟਣ ਦੇ ਨਾਲ ਤੇ ਸਾਡੀ ਉੱਥੇ ਦੀ ਸਾਫ਼ ਸਫਾਈ ਦਾ ਪ੍ਰਬੰਧ ਕਿਹੋ ਜਿਹਾ ਹੋਏਗਾ, ਹਸਪਤਾਲ ਦਾ ਹਾਲ ਕਿਹੋ ਜਿਹਾ ਹੋਏਗਾ, ਜਿੱਥੇ ਬੱਚਿਆਂ ਦੇ ਚੂਹਿਆਂ ਦੇ ਕੱਟਣ ਦੇ ਨਾਲ ਬੱਚਿਆਂ ਦੀ ਜਿਹੜੀ ਆ ਉਹ ਮੌਤ ਹੋਈ ਆ। ਹਸਪਤਾਲ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ, ਉਹ ਹੋਇਆ ਵੀ ਬਲੱਡ ਇਨਫੈਕਸ਼ਨ ਕਰਕੇ ਮੌਤ ਹੋਈ ਆ, ਪਰ ਅਸਲ 'ਚ ਕੀ ਆ, ਇਹ ਤੇ ਜਾਂਚ ਦਾ ਵਿਸ਼ਾ ਤੇ ਹੋ ਸਕਦਾ, ਪਰ ਜਿਹੜੀਆਂ ਅਖਬਾਰੀ ਰਿਪੋਰਟਾਂ ਨੇ, ਜੇ ਉਹ ਇਹ ਸੱਚੀਆਂ ਨੇ ਤੇ ਬਹੁਤ ਵੱਡੇ ਸਵਾਲ ਨੇ ਵੀ ਸਾਡੇ ਦੇਸ਼ ਦੇ ਵਿੱਚ ਹਸਪਤਾਲਾਂ ਦੀ ਪੋਜੀਸ਼ਨ ਕਿਹੋ ਜਿਹੀ ਹੋਏਗੀ, ਜਿੱਥੇ ਚੂਹਿਆਂ ਦੇ ਕੱਟਣ ਦੇ ਨਾਲ ਬੱਚਿਆਂ ਦੀ ਜਿਹੜੀ ਆ ਉਹ ਮੌਤ ਹੋਈ ਆ। ਹੋ ਸਕਦਾ ਵੀ ਉਹ ਇਨਫੈਕਸ਼ਨ ਵੀ ਉੱਧਰੋਂ ਹੀ ਚੂਹਿਆਂ ਵਾਲੇ ਪਾਸਿਓਂ ਵੀ ਆਈ ਹੋ ਸਕਦੀ ਆ। ਇਹ ਜਾਂਚ ਦਾ ਵਿਸ਼ਾ ਹੈ, ਵੱਡੇ ਸਵਾਲ ਨੇ ਸਾਡੇ ਸਾਰਿਆਂ ਦੇ ਸਾਹਮਣੇ। ਆਖਰੀ ਖਬਰ ਅਸੀਂ ਲੈਣੀ ਚਾਹਾਂਗੇ ਉੜੀਸਾ ਦੇ ਵਿੱਚ, ਉੜੀਸਾ ਦਾ ਦੇਵਗੜ੍ਹ ਜ਼ਿਲ੍ਹਾ, ਜਿੱਥੇ ਇੱਕ ਵਿਅਕਤੀ ਦੀ ਮੌਤ ਇਸ ਕਰਕੇ ਕਰ ਦਿੱਤੀ ਜਾਂਦੀ, ਉਹਦੇ ਤੇ ਦੋਸ਼ ਲਾਇਆ ਗਿਆ ਕਿ ਉਹਨੇ ਗਊ ਹੱਤਿਆ ਕੀਤੀ ਆ। ਉਹ ਦਲਿਤ ਨੌਜਵਾਨ ਜਿਹਦੀ ਮੌਤ ਹੋਈ ਆ, ਉਹਦੇ ਬਾਰੇ ਕਿਹਾ ਜਾਂਦਾ ਵੀ ਉਹ ਤੇ ਉਹਦਾ ਇੱਕ ਨਾਲ ਦਾ ਜਿਹੜਾ ਕੋਈ ਬੰਦਾ, ਉਹ ਜਿਹੜਾ ਕੰਮ ਅਸਲ 'ਚ ਕਰਦੇ ਹੀ ਚਮੜੇ ਦਾ, ਉਹ ਚੰਮ ਉਤਾਰਨ ਦਾ, ਪਸ਼ੂ ਮਰੇ ਪਸ਼ੂ ਦੇ ਦਾ ਕੰਮ ਕਰਦੇ ਆ। ਉਹਨਾਂ ਨੂੰ ਜਦੋਂ ਲੋਕਾਂ ਨੂੰ ਕਹਿੰਦੇ ਪਤਾ ਲੱਗਿਆ ਵੀ ਇਹ ਉਹਨਾਂ ਨੇ ਜਾਂ ਦੋਸ਼ ਲਾਇਆ ਵੀ ਇਹਨਾਂ ਨੇ ਗਾਂ ਕੋਈ ਮਾਰ ਕੇ ਉਹਦਾ ਚਮੜਾ ਜਿਹੜਾ ਉਹ ਉਤਾਰ ਰਹੇ ਆ ਜਾਂ ਉਹਦਾ ਮਾਸ ਕੱਟ ਰਹੇ ਆ ਜਾਂ ਕੁਛ ਵੀ ਜਿਹੜਾ ਦੋਸ਼ ਲਾਇਆ ਹੋ ਸਕਦਾ, ਪਰ ਕੁੱਟਮਾਰ ਕਰਕੇ ਮਾਰਨ ਦਾ ਅਧਿਕਾਰ ਕਿਹਨੇ ਦੇ ਦਿੱਤਾ ਉਹਨਾਂ ਨੂੰ ਵੀ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿਓ? ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਸਮੱਸਿਆ ਆ, ਤਾਂ ਤੁਸੀਂ ਪੁਲਿਸ ਕੋਲ ਸ਼ਿਕਾਇਤ ਕਰ ਸਕਦੇ ਹੋ। ਇੱਕ ਜਿਹੜਾ ਨਾਲ ਦਾ ਕੁੱਟਮਾਰ ਦਾ ਸ਼ਿਕਾਰ ਜਿਹੜਾ ਆ, ਉਹ ਹਸਪਤਾਲ ਦੇ ਵਿੱਚ ਹੈ ਤੇ ਇੱਕ ਦੀ ਮੌਤ ਹੋ ਗਈ ਹੈ। ਇਹੋ ਜਿਹੇ ਸਾਡੇ ਦੇਸ਼ ਦੇ ਵਿੱਚ ਹਾਲਾਤ ਜਿਹੜੇ ਕਾਨੂੰਨ, ਹਜੂਮੀ ਹਿੰਸਾ ਜਿਹੜੀ ਆ ਉਹ ਵੱਧ ਰਹੀ ਆ ਲਗਾਤਾਰ, ਕੋਈ ਨਾ ਕੋਈ ਘਟਨਾਵਾਂ ਜਿਹੜੀਆਂ ਉਹ ਲਗਾਤਾਰ ਵਾਪਰਦੀਆਂ ਰਹਿੰਦੀਆਂ ਨੇ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।